ਅਸੀਂ ਗਏ ਹਾਂ ਆਪਣੇ ਰਿਸ਼ਤੇਦਾਰਾਂ ਕੋਲ ਤੇ ਉਹ ਕਹਿੰਦੇ ਵੀ ਸਾਨੂੰ ਕੋਈ ਮਿਸਤਰੀ ਨਹੀਂ ਲੱਭਣ ਡਿਆ।
ਜੀ।
ਅਸੀਂ ਆਪਣੀ ਛੱਤ ਤੇ ਜਹਾਜ਼ ਲਾਉਣਾ।
ਜੀ।
ਤੇ ਮੇਰੇ ਦਿਮਾਗ 'ਚ ਆਇਆ ਵੀ ਆਪਣਾ ਮਿੱਤਰ ਹੈਗਾ, ਫੋਨ ਕਰਕੇ ਵੇਖ ਲੈਂਦੇ ਆ।
ਜੀ।
ਇਹਨਾਂ ਨੂੰ ਫੋਨ ਕੀਤਾ ਤੇ ਇਹਨਾਂ ਨੇ ਹਾਂ ਕਰ ਦਿੱਤੀ ਵੀ ਤੁਸੀਂ ਆਰਡਰ ਫੜੋ, ਕੋਈ ਗੱਲ ਨਹੀਂ, ਵਧੀਆ ਚੀਜ਼ ਬਣਾ ਕੇ ਦੇਵਾਂਗੇ। ਤੇ ਵਧੀਆ ਚੀਜ਼ ਬਣਾਈ ਆ, ਅੱਗੋਂ ਵੀ ਸੋਭਾ ਮਿਲਦੀ ਭਾਜੀ।
ਬਟਾਲੇ ਆਪਣੇ ਦਾ ਨਾਮ?
ਆਪਣੇ ਬਟਾਲੇ ਦਾ ਨਾਮ ਰੋਸ਼ਨ ਕਰਤਾ ਭਾਜੀ ਉਹਨਾਂ ਨੇ। ਦੂਰ ਦੂਰ ਤੱਕ ਲੋਕੀ ਵੇਖਣ ਆਉਂਦੇ ਆ, ਸੈਲਫੀਆਂ ਖਿਚਾਉਂਦੇ ਆ ਤੇ ਵਧੀਆ ਲੱਗਣ ਦਾ ਮਾਣ ਮਹਿਸੂਸ ਹੋਣ ਡਿਆ ਭਾਜੀ।
ਸੋ ਲੱਗਦਾ ਨਹੀਂ ਕਿ ਤੁਹਾਡੇ ਕਰਕੇ ਅੱਜ ਫਿਰ ਵੀਰ ਦਾ ਵੀ ਨਾਮ ਹੋ ਗਿਆ ਕਿਤੇ ਨਾ ਕਿਤੇ?
ਹਾਂਜੀ ਹਾਂਜੀ ਹਾਂਜੀ, ਉਹ ਚਲੋ ਮਹਾਰਾਜ ਕਰਨ ਵਾਲਾ, ਅਸੀਂ ਕੌਣ ਭਾਜੀ।
ਆ ਬਟਾਲੇ ਵਿੱਚ ਇਹਨੇ ਜਹਾਜ਼ ਮੁੰਡੇ ਨੇ ਕੀਤਾ ਪਹਿਲੀ ਵਾਰ ਤਿਆਰ, ਤੇ ਇਸ ਕਰਕੇ ਜਿਹਨੇ ਹੋਰ ਵੀ ਆਰਡਰ ਤੇ ਤਿਆਰ ਹੋਏ ਕਰੇਗਾ। ਇਹ ਵੇਖ ਲਓ ਹੁਣ ਖਬਰ ਅੱਜ ਆਪਣਾ ਹਵਾਈ ਜਹਾਜ਼ ਦੀ ਫੋਟੋ ਵੇਖ ਲਓ ਜਾਂ ਤਿਆਰ ਕੀਤਾ।
ਸੋ ਬਟਾਲੇ ਸ਼ਹਿਰ ਦਾ ਨਾਮ ਰੋਸ਼ਨ ਕਰਤਾ ਬੜੀ ਦੂਰ ਦੂਰ ਤੱਕ ਚੱਲ ਪਹੁੰਚ ਗਿਆ।
ਹਾਂਜੀ ਹਾਂਜੀ ਹਾਂਜੀ, ਬਟਾਲੇ ਦਾ।
ਕੀ ਕਹਿਣਾ ਚਾਹੁੰਦੇ ਹੋ?
ਇਹ ਜਹਾਜ਼ ਨਗਰ ਜਾਣਾ ਜੇ, ਗੁਰਦਾਸਪੁਰ ਦੇ ਲਾਗੇ, ਉੱਥੇ ਲੱਗਣਾ ਜਾ ਕੇ।
ਜੀ।
ਤੇ ਇਸ ਦਾ ਪਹਿਲੀ ਵਾਰ ਜਹਾਜ਼ ਕੀਤਾ, ਲੋਹੇ ਦਾ ਕੰਮ ਨੇ ਮਾੜਾ ਪੈ ਗਿਆ ਤੇ ਹੁਣ ਇਹ ਪਾਸੇ ਹਵਾਈ ਜਹਾਜ਼ ਤਿਆਰ ਕਰਨਾ ਪੈਣੇ।
ਜੀ ਜੀ ਜੀ।
ਹਾਂਜੀ ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ 30 ਸਾਲ ਮੇਰੀ ਉਮਰ ਹੈਗੀ ਆ।
ਜੀ। ਜੀ।
12 ਸਾਲ ਹੋ ਗਏ ਮੈਨੂੰ ਇਹ ਕੰਮ ਕਰਦੇ, ਲੋਹੇ ਦਾ ਕੰਮ।
ਜੀ।
ਤੇ ਅਸੀਂ ਗੁਰਦਾਸਪੁਰ ਤੋਂ ਸਾਨੂੰ ਆਰਡਰ ਮਿਲਿਆ, ਮੇਰੇ ਦੋਸਤ ਗਏ ਸੀ, ਉਹਨਾਂ ਨੇ ਮੈਨੂੰ ਇਹ ਆਰਡਰ ਦਵਾਇਆ ਤੇ ਇਟਲੀ ਦੇ ਜਹਾਜ਼ ਦਾ ਮਾਡਲ ਹੈ ਇਹ। ਉਹ ਕਹਿੰਦੇ ਇਦਾਂ ਦੀ ਸੇਮ ਚੀਜ਼ ਚਾਹੀਦੀ ਸਾਨੂੰ ਤੇ ਅਸੀਂ ਉਹੀ ਚੀਜ਼ ਉਹਨਾਂ ਨੂੰ ਤਿਆਰ ਕਰਤੀ।
ਜੀ। ਕਿੰਨਾ ਖਰਚਾ ਆ ਗਿਆ?
ਖਰਚਾ ਭਾਜੀ ਹੁਣ ਤੱਕ 2.5 ਲੱਖ ਰੁਪਏ ਦਾ ਖਰਚਾ ਆ ਚੁੱਕਿਆ। ਬਾਕੀ ਅੱਗੇ ਜੋ ਵੀ ਬਣਦਾ ਸਰਦਾ ਉਹ ਲਾਵਾਂਗੇ ਤੇ ਉਹ ਕਹਿੰਦੇ ਤੁਹਾਡੀ ਮਿਹਨਤ ਵੀ ਤੁਹਾਨੂੰ ਮਿਲੇਗੀ, ਤੁਸੀਂ ਕੰਮ ਕਰੋ।
ਕਿੰਨਾ ਕੁ ਟਾਈਮ ਲੱਗ ਗਿਆ?
ਟਾਈਮ ਭਾਜੀ 1 ਤੋਂ 1.5 ਮਹੀਨੇ ਦਾ ਲੱਗ ਚੁੱਕਿਆ ਹੁਣ ਤੱਕ। ਹਾਂਜੀ, ਪੂਰਾ ਤਿਆਰ ਹੋਣ ਵਾਲਾ, ਇੱਕ ਹਫ਼ਤੇ ਦਾ ਕੰਮ ਬਾਕੀ ਹੈ ਤੇ ਬਾਕੀ ਬਸ ਹਫ਼ਤੇ ਤੱਕ ਸਾਡੀ ਪੂਰੀ ਤਿਆਰੀ ਹੋ ਜਾਣੀ।
ਪੂਰਾ ਤਿਆਰ ਹੋ ਗਿਆ ਕਿ ਨਹੀਂ ਹਾਲੇ? ਸੋ ਕਿੱਥੋਂ ਜਹਾਜ਼ ਬਣਿਆ ਤੇ ਕਿੱਥੇ ਜਾ ਕੇ ਲੱਗਣਾ ਹੈ?
ਤੇ ਭਾਜੀ ਹਜਾਤ ਨਗਰ ਪਿੰਡ ਆ ਗੁਰਦਾਸਪੁਰ ਜ਼ਿਲ੍ਹੇ ਵਿੱਚ। ਉਹਨਾਂ ਨੇ ਸਾਨੂੰ ਮੈਸੇਜ ਕੀਤਾ ਸੀ ਵੀ ਏਦਾਂ ਮਾਡਲ ਬਣਾ ਕੇ ਦੇਣਾ ਤੁਸੀਂ, ਤੇ ਬਟਾਲੇ ਤੋਂ ਤਿਆਰ ਹੋਇਆ, ਉੱਥੇ ਗੁਰਦਾਸਪੁਰ ਹਜਾਤ ਨਗਰ ਜਾ ਕੇ ਲੈਂਡ ਹੋਏਗਾ।
ਸੋ ਕਿੰਨੇ ਕੁ ਲੋਕ ਫਿਰ ਖੜ ਖੜ ਕੇ ਸੈਲਫੀਆਂ ਕਰਾਉਂਦੇ ਨੇ, ਫੋਟੋਆਂ ਕਰਾਉਂਦੇ ਨੇ?
ਕਾਫੀ ਲੋਕ ਆ ਭਾਜੀ, ਇਹ ਸ਼ਾਮਾਂ ਦਾ ਟਾਈਮ ਆ, ਹੁਣ ਕਾਫੀ ਲੋਕ ਇੱਥੇ ਆਉਣਗੇ ਤੇ ਸੈਲਫੀਆਂ ਵੀ ਲੈ ਕੇ ਜਾਣਗੇ, ਬਾਕੀ ਦੇਖ ਕੇ ਵੀ ਜਾਣਗੇ, ਬਾਕੀ ਬਕਾਇਦਾ ਮੋਬਾਈਲ ਨੰਬਰ ਵੀ ਲੈ ਕੇ ਜਾਂਦੇ ਨੇ। ਇਹ ਸਾਡੀ ਸ਼ੋਪ ਹੈਗੀ ਹੈ ਤੇ ਜੋ ਵੀ ਆਉਂਦਾ ਵਾ ਕਹਿੰਦਾ ਆਪਣਾ ਨੰਬਰ ਦਿਓ, ਅਸੀਂ ਵੀ ਆਰਡਰ ਤੁਹਾਨੂੰ ਦੇਣਾ।
ਸੋ ਫਿਰ ਰਿਸ਼ਤੇਦਾਰਾਂ 'ਚ ਕਿੱਦਾਂ ਖੁਸ਼ੀ ਦੀ ਲਹਿਰ ਆ, ਲੋਕ ਕਰਦੇ ਰਿਸ਼ਤੇਦਾਰ ਪਰ ਵਧਾਈਆਂ ਵਧੂਈਆਂ ਦਿੰਦੇ ਨੇ?
ਹਾਂਜੀ ਭਾਜੀ, ਉਦੋਂ ਦੇ ਬਹੁਤ ਫੋਨ ਆਉਂਦੇ ਰਿਸ਼ਤੇਦਾਰਾਂ ਦੇ, ਨਾਨਕਿਆਂ ਦੇ, ਭੂਆ ਦੇ, ਕੋਈ ਭੈਣਾਂ ਦੇ, ਸਾਰੇ ਵਧਾਈਆਂ ਦੇਣ ਡੇ ਆ ਵੀ ਸਾਡਾ ਭਰਾ ਚਲੋ ਥੋੜਾ ਬਹੁਤਾ ਵਾਇਰਲ ਹੋ ਰਿਹਾ। ਉਹ ਪ੍ਰਮਾਤਮਾ ਦੀ ਕਿਰਪਾ ਜੀ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਇਹੀ ਮੈਸੇਜ ਹੈ ਜੀ, ਕੰਮ ਕਰੋ, ਤਰੱਕੀ ਕਰੋ, ਆਪਣੇ ਦੇਸ਼ 'ਚ ਰਹੋ, ਜੋ ਵੀ ਤੁਹਾਡਾ ਬਣਦਾ ਉਹਦੀ ਮਿਹਨਤ, ਉੱਦਾਂ ਦੀ ਮਿਹਨਤ ਕਰੋ।